ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਸੁੱਖੀ ਬਾਠ ਜੀ ਵੱਲੋਂ ਬੱਚਿਆਂ ਦੇ ਅੰਦਰ ਸਾਹਿਤਕ ਹੁਨਰਾਂ ਨੂੰ ਵਿਕਸਿਤ ਕਰਨ ਦੇ ਲਈ ਵਿਸ਼ਵ ਪੱਧਰ ਉੱਤੇ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਚਲਾਇਆ ਗਿਆ ਹੈ। ਇਸ ਤਹਿਤ 10 ਜੂਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਬੱਚਿਆਂ ਦੀਆਂ ਵੱਖ-ਵੱਖ ਸਾਹਿਤਕ ਵੰਨਗੀਆਂ ਦੀ ਪਲੇਠੀ ਪੁਸਤਕ ਲੋਕ ਅਰਪਣ ਕੀਤੀ ਗਈ। ਕਸਬਾ ਹਰਿਆਣਾ ਵਿਖੇ GGDSD college ਵਿਖੇ ਹੋਏ ਸ਼ਾਨਦਾਰ ਸਮਾਗਮ ਦੇ ਵਿੱਚ ਬੱਚਿਆਂ ਨੇ ਆਪਣੀਆਂ ਪੇਸ਼ਕਾਰੀਆਂ ਪੇਸ਼ ਕੀਤੀਆਂ। ਬੱਚਿਆਂ ਨੂੰ ਵਿਸ਼ੇਸ਼ ਤੌਰ ਉੱਤੇ ਆਸ਼ੀਰਵਾਦ ਦੇਣ ਦੇ ਲਈ ਜ਼ਿਲ੍ਹਾ ਸਿੱਖਿਆ ਅਫਸਰ ਹੁਸ਼ਿਆਰਪੁਰ ਮੈਡਮ ਕਮਲਦੀਪ ਕੌਰ, ਨਿੱਕੀਆਂ ਕਰੁੰਬਲਾਂ ਦੇ ਸੰਸਥਾਪਕ ਬਲਜਿੰਦਰ ਸਿੰਘ ਮਾਨ, ਪ੍ਰਿੰਸੀਪਲ ਅਮਨਦੀਪ ਸ਼ਰਮਾ, ਗੁਰਮੀਤ ਹਯਾਤਪੁਰੀ ਤੇ ਅਨੁਪਮ ਰਤਨ ਤੋਂ ਇਲਾਵਾ ਕਈ ਹੋਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਮੁੱਖ ਸੰਪਾਦਕ ਪ੍ਰਦੀਪ ਸਿੰਘ ਮੌਜੀ ਨੇ ਇਸ ਦੌਰਾਨ ਸਭਨਾਂ ਨੂੰ ਜੀ ਆਇਆਂ ਆਖਿਆ ਤੇ ਮੰਚ ਸੰਚਾਲਨ ਦੀ ਭੂਮਿਕਾ ਨਿਤਿਨ ਸੁਮਨ ਨੇ ਇਸ ਦੌਰਾਨ ਨਿਭਾਈ। ਪ੍ਰੋਜੈਕਟ ਦੀ ਜਾਣਕਾਰੀ ਨਵੀਆਂ ਕਲਮਾਂ ਨਵੀਂ ਉਡਾਨ ਦੇ ਕੋਆਰਡੀਨੇਟਰ ਓਂਕਾਰ ਸਿੰਘ ਤੇਜੇ ਜੀ ਨੇ ਸੰਖੇਪ ਰੂਪ ਦੇ ਵਿੱਚ ਦਿੱਤੀ। ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਕਮਲਦੀਪ ਕੌਰ, ਐਲੀਮੈਂਟਰੀ ਸਿੱਖਿਆ ਵੱਲੋਂ ਬੱਚਿਆਂ ਨੂੰ ਇਸ ਦੌਰਾਨ ਮੁਬਾਰਕਬਾਦ ਦਿੱਤੀ ਗਈ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਰਚਨਾਵਾਂ ਦੀ ਪੇਸ਼ਕਾਰੀ ਕੀਤੀ। ਪੰਜਾਬ ਭਵਨ ਸੰਸਥਾਪਕ ਸੁੱਖੀ ਬਾਠ ਜੀ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਟੀਮ ਨਵੀਆਂ ਕਲਮਾਂ ਨਵੀਂ ਉਡਾਨ ਨੂੰ ਪਹਿਲੀ ਕਿਤਾਬ ਲਈ ਮੁਬਾਰਕਬਾਦ ਦਿੱਤੀ। ਉਹਨਾਂ ਨੇ ਕਿਹਾ ਕਿ ਬੱਚੇ ਸਾਡੇ ਰਾਸ਼ਟਰ ਦਾ ਥੰਮ੍ਹ ਨੇ, ਸੋ ਇਹਨਾਂ ਨੂੰ ਜੀਵਨ ਦੇ ਵਿੱਚ ਸੰਘਰਸ਼ ਕਰਨ ਦੇ ਲਈ ਹਰ ਪੱਖੋਂ ਤਿਆਰ ਕਰਨਾ ਅਧਿਆਪਕਾਂ, ਮਾਪਿਆਂ ਦੀ ਵੱਡੀ ਜ਼ਿੰਮੇਵਾਰੀ ਹੈ। ਸੋ ਬੱਚਿਆਂ ਦੇ ਵਿੱਚ ਚੰਗੇ ਗੁਣਾਂ ਨੂੰ ਵਿਕਸਿਤ ਕਰਨ ਦੇ ਲਈ ਸਾਨੂੰ ਹਮੇਸ਼ਾ ਵਧੀਆ ਉਪਰਾਲਿਆਂ ਨੂੰ ਪਹਿਲ ਦੇਣੀ ਚਾਹੀਦੀ ਹੈ। ਜਿਨ੍ਹਾਂ ਬੱਚਿਆਂ ਦੀਆਂ ਰਚਨਾਵਾਂ ਕਿਤਾਬ ਦੇ ਵਿੱਚ ਛਪੀਆਂ ਹਨ, ਉਹਨਾਂ ਨੂੰ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਸਰਟੀਫਿਕੇਟ, ਮੈਡਲਸ ਦੇ ਨਾਲ ਸਨਮਾਨਿਤ ਕੀਤਾ ਗਿਆ ਅਤੇ ਬੱਚਿਆਂ ਦੇ ਗਾਈਡ ਅਧਿਆਪਕਾਂ ਨੂੰ ਪ੍ਰਸ਼ੰਸਾ ਪੱਤਰ ਦੇ ਨਾਲ ਸਨਮਾਨਿਤ ਕੀਤਾ ਗਿਆ।
ਮੇਰਾ ਨਾਮ ਰੂਹੀ ਹੈ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਸੰਗੂਤਰਾਏ ਵਿੱਚ ਤੀਜੀ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਖਾਸ ਹੈ ਰੁਤਬਾ, ਖਾਸ ਹੈ ਸ਼ਾਨ, ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ। ਸਾਹਿਤ ਸਿਰਜਣਾ ਜਿਸ ਦੇ ਅੰਦਰ, ਰਿੜਕਦੇ ਨੇ ਸਾਰੇ ਸਮੁੰਦਰ। ਹੀਰੇ ਮੋਤੀ ਰਤਨ ਨੇ ਕੱਢਣੇ, ਹੀਰੇ ਮੋਤੀ ਰਤਨ ਨੇ ਕੱਢਣੇ, ਚੁਣ ਲੈਣੇ ਨੇ ਪਛਾਣ ਪਛਾਣ, ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ। ਛੱਡ ਕੇ ਆਪਣੇ ਸ਼ਾਹੀ ਠਾਠ, ਬੀੜਾ ਚੁੱਕਿਆ ਸੁੱਖੀ ਬਾਠ। ਮਾਂ ਬੋਲੀ ਨਾਲ ਜੋੜ ਕੇ ਰੱਖਣੀ, ਮਾਂ ਬੋਲੀ ਨਾਲ ਜੋੜ ਕੇ ਰੱਖਣੀ, ਮੋਝੀ ਅਸੀਂ ਆਪਣੀ ਸੰਤਾਨ। ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ। ਧੰਨਵਾਦ।
क्या बात है! ਯਾਰ ਨਹੀਂ ਲੈ ਜਾ ਸੋ।
ਬਹੁਤ ਹੀ ਖੂਬਸੂਰਤ ਰਚਨਾ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸਹਿਜ ਕੌਰ, ਨੌਵੀਂ ਜਮਾਤ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ, ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ, ਨਵਾਂ ਨਸ਼ਾ ਜਵਾਨੀ ਦੇ ਹੱਡੀ ਰਚਾ ਦਿੱਤਾ। ਰੋਜ਼ ਨਵੇਂ ਨਵੇਂ ਪਾਬਲੋ ਉੱਠਦੇ ਨੇ, ਆਪਦੀ ਆਤਮਾ ਨੂੰ ਮਾਰ ਸੁੱਟਦੇ ਨੇ। ਭੁੱਕੀ ਅਫੀਮ ਰੋਕਣ ਵਾਲਿਆਂ ਨੇ ਰਵਾਇਤੀ ਨਸ਼ਾ ਹੀ ਘੋਸ਼ਿਤ ਕਰਵਾ ਦਿੱਤਾ, ਠੇਕਿਆਂ ਨੇ ਤੇ ਕਰੋਨਾ ਨੂੰ ਵੀ ਹਰਾ ਦਿੱਤਾ। ਦਵਾਈਆਂ ਦੀ ਦੁਕਾਨਾਂ ਨੂੰ ਨਸ਼ੇ ਦਾ ਅੱਡਾ ਬਣਾ ਦਿੱਤਾ, ਨਕਲੀ ਸ਼ਰਾਬਾਂ ਦੀਆਂ ਫੈਕਟਰੀਆਂ ਬਣਾ ਜ਼ਹਿਰ ਵਿੱਚ ਪਾ ਦਿੱਤਾ। ਨਸ਼ਾ ਤਸਕਰਾਂ ਅੱਗੇ ਪਿੱਛੇ ਵੱਡੀਆਂ ਗੱਡੀਆਂ ਦੇ ਕਾਫਲੇ ਚਲਾ ਦਿੱਤੇ, ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਇਹ ਕਾਲਜ ਸਕੂਲਾਂ ਵਿੱਚ ਤੁਹਾਡੇ ਵੀ ਬੱਚੇ ਪੜ੍ਹਦੇ ਨੇ, ਨਸ਼ਾ ਕਰਨ ਵੰਡੇ ਵਾਲਿਆਂ ਤੋਂ ਹੀ ਖੜਦੇ ਨੇ। ਆਪਣੇ ਬੱਚੇ ਦੇ ਹੀ ਮੂੰਹ ਤੇ ਨਸ਼ਾ ਚਿੱਟਾ ਕਾਹਨੂੰ ਲਾ ਦਿੱਤਾ, ਪੜ੍ਹਦੇ ਪੜ੍ਹਦੇ ਦਾ ਨਾਮ ਨਸ਼ਾ ਛੁਡਾਊ ਕੇਂਦਰ ਵਿੱਚ ਲਗਾ ਦਿੱਤਾ। ਆਪਦੇ ਵਿੱਚ ਲਿਖਵਾ ਦਿੱਤਾ, ਪੈਸੇ ਨੇ ਤਾਂ ਜ਼ਮੀਰ ਹੀ ਮਰਵਾ ਦਿੱਤਾ। ਜੋ ਰਲ ਮਿਲ ਕੇ ਗੰਢ ਤੂੰ ਭੁਲਾਈ ਹੈ, ਤੁਹਾਡੇ ਘਰ ਨੂੰ ਵੀ ਖਾਊਗੀ, ਗੁਆਂਢੀਆਂ ਦੇ ਘਰ ਲੱਗੀ ਅੱਗ ਤੁਹਾਡਾ ਘਰ ਵੀ ਜਲਾਊਗੀ। ਨਸ਼ਾ ਵੰਡਾਇਆ, ਹਥਿਆਰ ਚੁਕਵਾਇਆ, ਗੁੰਡਾ ਗੈਂਗਸਟਰ ਬਣਾਇਆ, ਫਿਰ ਬੇਕਸੂਰ ਦਾ ਝੂਠਾ ਮੁਕੱਦਮਾ ਬਣਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ, ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਕਿੰਨੇ ਪੁੱਤ ਜਵਾਨੀ ਸੌਂ ਗਏ, ਕਿੰਨੇ ਪੁੱਤ ਜਵਾਨੀ ਸੌਂ ਗਏ, ਸੁਫਨਿਆਂ ਨੂੰ ਆਪਣੇ ਮਾਵਾਂ ਦੀਆਂ ਅੱਖਾਂ ਰਾਹੀਂ ਧੋ ਗਏ। ਟੀਕਾਂ ਸਰਿੰਜਾਂ ਵਿੱਚ ਹੀ ਰਹਿ ਗਈਆਂ, ਸਾਰਾ ਨਾੜੀਆਂ ਖੂਨ ਨਾਲ ਹੀ ਬਹਿ ਗਈਆਂ।
ਪੱਗਾਂ ਚੁੰਨੀ ਤੇ ਪਾ ਦਿੱਤਾ ਘੱਟਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ, ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਬਾਬੇ ਨਾਨਕ ਨੇ ਇਸ ਧਰਤੀ ਤੇ ਗੁਰਬਾਣੀ ਲਿਖੀ ਸੀ, ਜ਼ਿੰਦਗੀ ਬਿਤਾਉਣ ਦੀ ਇੱਕ ਕਹਾਣੀ ਲਿਖੀ ਸੀ। ਇਸ ਧਰਤੀ ਤੇ ਦੁਨੀਆ ਸੱਚੀ ਸੁੱਚੀ ਨਿਸ਼ਾਨੀ ਲਿਖੀ ਸੀ। ਇਸ ਧਰਤੀਆਂ ਤੇ ਪਾਪੀਆਂ ਨੇ ਕੀ ਰਲਾ ਦਿੱਤਾ, ਇੱਕ ਇੱਕ ਕਰ ਹੰਝੂ ਰਵਾ ਦਿੱਤਾ। ਨੌਕਰੀ ਕਰਦੇ ਨੂੰ ਨਸ਼ਾ ਵੰਡਣ ਨਾ ਦਿੱਤਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਪਾਕਿਸਤਾਨੀ ਬਾਰਡਰੋਂ ਨਵੇਂ ਚਿੱਟੇ ਕਾਲੇ ਮੰਗਵਾ ਲਏ, ਸਰਹੱਦ ਮੁਲਕ ਦੀ ਇੱਜ਼ਤ ਜਾਨ ਨੂੰ ਖਤਰੇ ਵਿੱਚ ਪਾ ਦਿੱਤੇ। ਐਨੀ ਸਖਤ ਬਾਰਡਰ ਸੁਰੱਖਿਆ ਤੋਂ ਨਸ਼ਾ ਕਿਵੇਂ ਟਪਾ ਦਿੱਤਾ? ਜ਼ਿੰਦਗੀ ਦਾ ਮੁੱਲ ਹੀ ਘਟਾ ਦਿੱਤਾ, ਉਮਰਾਂ ਦਾ ਰੌਲਾ ਪੱਲੇ ਪਾ ਦਿੱਤਾ। ਸਾਰਾ।